20-25 दिन दिखाया पहले।
जी।
उसके बाद ठीक नहीं हुआ।
ਮੈਮ, ਮੇਰੇ ਪੇਟ 'ਚ ਹੀ ਪ੍ਰੋਬਲਮ।
ਮੇਰੇ ਸਰਵਾਈਕਲ ਵੀ ਸੀ, ਪਲੱਸ ਮੇਰੇ ਥਾਇਰਾਇਡ ਵੀ ਸੀ।
एलर्जी तो अभी 10 हफ्ते से हो रही है।
तो फिर यहाँ शांति चैरिटेबल में अवतार नगर आया, तो यहाँ से काफ़ी फर्क पड़ा, ठीक भी ਹੋਇਆ। ਇੱਥੇ सभी को आना चाहिए, इलाज बढ़िया है, सस्ता भी है।
कि हम सिर्फ चैरिटी कर रहे हैं, इसलिए थोड़ा सा रेट हमने रीजनेबल रखे हुए हैं, बट ट्रीटमेंट आपको बिल्कुल ही बाहर के जैसा ही मिलेगा। जैसे सामान सारा हमारे पास एडवांस टेक्निक्स हैं, लाइक हमारे पास एक्सरेज है जो यहीं पे आपको विद इन 5 मिनट्स में ही हो जाते हैं। प्रॉपर ट्रीटमेंट जो है वो आपको बिल्कुल बाहर के जैसा ही मिलेगा।
ਇੱਥੇ ਮੈਂ ਅੱਜ ਹੀ ਆਇਆ, ਮੇਰੀ ਫੈਮਿਲੀ ਆਉਂਦੀ ਸੀ ਕਿ ਇੱਥੇ ਇਲਾਜ ਕਰਾਉਂਦੀ ਸੀ, ਇਲਾਜ ਵਧੀਆ ਹੁੰਦਾ ਸੀਗਾ। ਬਾਹਰ ਬਹੁਤ ਮਹਿੰਗਾ ਪੈਂਦਾ ਸੀਗਾ ਜੀ, ਇੱਥੇ ਸਸਤਾ ਲੱਗਾ, ਡਾਕਟਰ ਵੀ ਵਧੀਆ।
ਮੈਮ, ਇੱਥੇ ਹਰ ਇੱਕ ਤਰ੍ਹਾਂ ਦਾ ਟੈਸਟ ਕੀਤਾ ਜਾਂਦਾ, heart, kidney, liver, cell, typhoid, hormones related ਹਰ ਇੱਕ ਤਰ੍ਹਾਂ ਦਾ ਇੱਥੇ ਟੈਸਟ ਅਵੇਲੇਬਲ ਹੈ ਔਰ ਬਾਹਰ ਦੇ ਰੇਟਾਂ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਇੱਥੇ ਆਪਾਂ ਸਾਰੇ ਟੈਸਟ ਕਰਦੇ ਆ ਜੀ।
ਮੈਮ, ਮੇਰੇ ਪੇਟ 'ਚ ਹੀ ਪ੍ਰੋਬਲਮ ਕਾਫੀ ਚਿਰ ਦੀ ਸੀ। ਜਦੋਂ ਦੀ ਮੈਂ ਇੱਥੇ ਆ ਰਹੀ ਹਾਂ ਤੇ ਕਾਫੀ ਹੁਣ ਨਾਰਮਲ ਹੈ ਮੈਂ। ਹਾਂ, ਬਾਕੀ ਮੇਰੀ ਲੇਡੀਜ਼ ਪ੍ਰੋਬਲਮ ਹੈ, ਉਹ ਵੀ ਵੈਸੇ ਮੈਮ ਪ੍ਰਿਯੰਕਾ ਨੇ ਠੀਕ ਕੀਤੀ ਹੈ ਮੈਨੂੰ।
सब लोग, सिस्टर, डॉक्टर सब बहुत प्यार से, हर चीज़ बहुत अच्छा लगता है यहाँ।
ਬਿਲਕੁਲ ਸਾਰੀ ਫੈਸਿਲਿਟੀ ਅਵੇਲੇਬਲ ਹੈ, ਆਈਜ਼, ਡੈਂਟਲ, ਗਾਇਨੀ, ਫਿਜ਼ੀਓਥੈਰੇਪੀ, ਲੈਬ, ਹਰ ਤਰ੍ਹਾਂ ਦਾ, ਬਿਲਕੁਲ ਜਨਰਲ ਫਿਜ਼ੀਸ਼ੀਅਨ, ਸਭ ਕੁਝ ਅਵੇਲੇਬਲ ਹੈ।
मैम, यहाँ पे तो हमारे पास मिठाइयाँ तक आई हैं कि पेशेंट जो ठीक होके गए हैं।
ਇਹ ਮੇਰੀ ਮੰਮੀ ਦਾ ਨਾਂ ਹੈ। ਮੈਂ ਆਪਣੀ ਮਾਤਾ ਜੀ ਦੇ ਨਾਂ ਦੇ ਉੱਪਰ, ਸਾਡੀ ਮੇਰੀ ਇੱਕ ਸੁਸਾਇਟੀ ਹੈ, ਸ਼ਾਂਤੀ ਚੈਰੀਟੇਬਲ ਸੁਸਾਇਟੀ, ਆਪਾਂ ਉਹਨਾਂ ਦੇ ਨਾਂ ਦੇ ਉੱਪਰ ਹੀ ਆਪਾਂ ਚੈਰਿਟੀ ਕਰਦੇ ਹਾਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Breaking today News ਤੇ ਮੈਂ ਦੀਪਾਲੀ। ਅੱਜ ਅਸੀਂ ਪਹੁੰਚ ਚੁੱਕੇ ਹਾਂ ਸ਼ਾਂਤੀ ਚੈਰੀਟੇਬਲ ਦੇ ਵਿੱਚ, ਜਿੱਥੇ ਕਿ ਇੱਕੋ ਛੱਤ ਦੇ ਥੱਲੇ ਹਰ ਤਰ੍ਹਾਂ ਦਾ ਜਿਹੜਾ ਹੈ ਉਹ ਇਲਾਜ ਕੀਤਾ ਜਾਂਦਾ ਆ। ਤੇ ਮੈਂ ਤੁਹਾਨੂੰ ਅੰਦਰ ਲੈ ਕੇ ਚੱਲੂੰਗੀ ਤੇ ਦਿਖਾਉਂਗੀ ਵੀ ਕਿ ਇੱਕੋ ਛੱਤ ਦੇ ਥੱਲੇ ਕਿਸ ਤਰੀਕੇ ਨਾਲ ਜਿਹੜਾ ਆ ਇਲਾਜ ਕੀਤਾ ਜਾਂਦਾ ਹੈ ਤੇ ਕਿਹੜੇ-ਕਿਹੜੇ ਡਾਕਟਰ ਨੇ ਤੇ ਕਿਹੜੀਆਂ-ਕਿਹੜੀਆਂ ਸੁਵਿਧਾਵਾਂ ਦਿੱਤੀਆਂ ਜਾਂਦੀਆਂ ਨੇ ਤੇ ਇਹਦਾ ਸਮੇਂ ਜਿਹੜਾ ਆ ਖੁੱਲਣ ਦਾ, ਬੰਦ ਹੋਣ ਦਾ ਕੀ ਸਮੇਂ ਹੈ। ਤੇ ਆਓ ਮੇਰੇ ਨਾਲ। ਹਾਂਜੀ, ਕੀ ਨਾਮ ਹੈ ਤੁਹਾਡਾ?
ਇੰਦਰਦੇਵ।
ਜੀ, ਤੇ ਕੀ ਪ੍ਰੋਬਲਮ ਸੀਗੀ ਤੁਹਾਨੂੰ?
ਮੈਨੂੰ ਪੈਰਾਂ 'ਚ ਜ਼ਖਮ ਹੋਇਆ ਸੀ।
ਜੀ।
ਉਹਦੇ ਲਈ ਮੈਂ ਬਾਹਰੋਂ ਕਈ ਜਗ੍ਹਾ, ਇਹ ਪੈਰਾਂ 'ਚ ਵੀ ਸੂਜਨ ਹੋ ਗਿਆ था, पूरा फूल गया।
ਅੱਛਾ।
तो काफ़ी प्रॉब्लम था, चल नहीं पाता था, तो ਬਾਹਰੋਂ ਕਈ ਜਗ੍ਹਾ मैं दिखाया।
ਜੀ, ਤੇ ਕਿੰਨੇ ਟਾਈਮ ਪਹਿਲਾਂ ਜਿਹੜਾ ਤੁਸੀਂ ਬਾਹਰੋਂ ਦਿਖਾਇਆ ਸੀ?
20-25 दिन पहले मैं दिखाया था।
ਤੇ ਕਿੰਨੇ ਟਾਈਮ ਦਿਖਾਉਂਦੇ ਰਹੇ ਬਾਹਰ?
20-25 दिन दिखाया पहले।
जी।
उसके बाद ठीक नहीं हुआ, तो फिर यहाँ शांति चैरिटेबल में अवतार नगर आया, तो यहाँ से काफ़ी फर्क पड़ा, ठीक भी ਹੋਇਆ।
ਜਿੱਥੇ ਤੁਹਾਨੂੰ 20-25 ਦਿਨ ਦੇ ਵਿੱਚ ਫਰਕ ਨਹੀਂ ਲੱਗਾ ਤੇ ਸ਼ਾਂਤੀ ਚੈਰੀਟੇਬਲ 'ਚ ਤੁਹਾਨੂੰ ਕਿੰਨੇ ਦਿਨਾਂ 'ਚ ਫਰਕ ਲੱਗ ਗਿਆ?
3-4 ਦਿਨਾਂ ਵਿੱਚ ਫਰਕ ਪੜ ਗਿਆ ਥਾ।
ਜੀ, ਤੇ ਕਿੱਦਾਂ ਇੱਥੇ ਜਿਹੜੇ ਡਾਕਟਰ ਨੇ, ਜਿਹੜਾ ਇੱਥੇ ਦਾ ਸਟਾਫ ਹੈ, ਕਿੱਦਾਂ ਦਾ ਵਿਵਹਾਰ ਜਿਹੜਾ ਤੁਹਾਡੇ ਨਾਲ ਕੀਤਾ ਸੀ?
ਬਹੁਤ बढ़िया व्यवहार है ਇਹਨਾਂ ਦਾ, बहुत बढ़िया इलाज भी है, डॉक्टर भी बढ़िया है, तो इलाज बढ़िया है, सस्ता भी है।
ਜੀ, ਤੇ ਤੁਸੀਂ ਕਿੱਥੋਂ ਆਉਂਦੇ ਹੋ ਇਲਾਜ ਕਰਵਾਉਣ ਦੇ ਲਈ?
ਨਿਊ ਸੰਤ ਨਗਰ ਤੋਂ।
ਜੀ, ਤੇ ਤੁਸੀਂ ਨਿਊ ਸੰਤ ਨਗਰ ਤੋਂ ਸਪੈਸ਼ਲ ਇੱਥੇ ਆਉਂਦੇ ਹੋ ਇਲਾਜ ਕਰਵਾਉਣ?
ਹਾਂਜੀ।
ਤੇ ਬਾਕੀ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਇੱਥੇ सभी को आना चाहिए, इलाज बढ़िया है, सस्ता भी है और सबसे बढ़िया इलाज है।
ਹਾਂਜੀ, ਕਿਹੜੀ ਪ੍ਰੋਬਲਮ ਹੈ ਤੁਹਾਨੂੰ?
ਮੈਨੂੰ ਬੀਪੀ ਟਾਈਫਾਇਡ ਆ ਜੀ।
ਜੀ, ਤੇ ਕਿੰਨੇ ਸਮੇਂ ਤੋਂ ਇਹ ਪ੍ਰੋਬਲਮ?
ਹੋ ਗਈ 5 ਕੁ ਮਹੀਨੇ।
ਜੀ, 5 ਮਹੀਨਿਆਂ ਤੋਂ। ਤੇ ਇੱਥੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਆਉਂਦੇ?
ਇੱਥੇ ਮੈਂ ਅੱਜ ਹੀ ਆਇਆ, ਮੇਰੀ ਫੈਮਿਲੀ ਆਉਂਦੀ ਸੀ ਕਿ ਇੱਥੇ ਇਲਾਜ ਕਰਾਉਂਦੀ ਸੀ, ਇਲਾਜ ਵਧੀਆ ਹੁੰਦਾ ਸੀਗਾ। ਬਾਹਰ ਬਹੁਤ ਮਹਿੰਗਾ ਪੈਂਦਾ ਸੀਗਾ ਜੀ, ਤੇ ਇੱਥੇ ਸਸਤਾ ਲੱਗਾ, ਡਾਕਟਰ ਵੀ ਵਧੀਆ, ਸਾਰਾ ਕੰਮ ਫ੍ਰੀ ਹੋ ਜਾਂਦਾ ਇੱਥੇ।
ਤੇ ਕਿੰਨਾ ਕੀ ਸਸਤਾ ਹੈ ਬਾਹਰ ਨਾਲੋਂ ਤੇ ਇੱਥੇ ਦੇ ਰੇਟਾਂ ਦੇ ਵਿੱਚ ਕਿੰਨਾ ਕੀ ਫਰਕ ਜਿਹੜਾ ਤੁਹਾਨੂੰ ਲੱਗਦਾ?
ਇੱਥੇ 500 ਨਾਲ ਬੰਦਾ ਠੀਕ ਹੋ ਜਾਂਦਾ ਤੇ ਬਾਹਰ 2 ਜਾਂ 2,500 ਰੁਪਏ ਲੱਗ ਜਾਂਦਾ ਜੀ।
ਹਾਂਜੀ ਮੈਮ, ਕੀ ਪ੍ਰੋਬਲਮ ਹੈ ਤੁਹਾਨੂੰ?
ਮੈਮ, ਮੇਰੇ ਪੇਟ 'ਚ ਹੀ ਪ੍ਰੋਬਲਮ ਕਾਫੀ ਚਿਰ ਦੀ ਸੀ। ਜਦੋਂ ਦੀ ਮੈਂ ਇੱਥੇ ਆ ਰਹੀ ਹਾਂ ਤੇ ਕਾਫੀ ਹੁਣ ਨੋਰਮਲ ਆ ਮੈਂ। ਹਾਂ, ਬਾਕੀ ਮੇਰੀ ਲੇਡੀਜ਼ ਪ੍ਰੋਬਲਮ ਹੈ, ਉਹ ਵੀ ਵੈਸੇ ਮੈਮ ਪ੍ਰਿਯੰਕਾ ਨੇ ਠੀਕ ਕੀਤੀ ਹੈ ਮੈਨੂੰ। ਹਾਂਜੀ।
ਤੇ ਪਹਿਲੇ ਵੀ ਤੁਸੀਂ ਕਿਤੇ ਬਾਹਰ ਟ੍ਰੀਟਮੈਂਟ ਕਰਵਾਇਆ?
ਹਾਂਜੀ, ਬਹੁਤ ਕਰਵਾਈ ਸੀ ਪਰ ਫਰਕ ਨਹੀਂ ਸੀ ਪੈਂਦਾ।
ਤੇ ਇੱਥੇ ਕਿੰਨੇ ਟਾਈਮ 'ਚ ਜਿਹੜਾ ਤੁਹਾਨੂੰ ਫਰਕ ਪਿਆ?
ਇੱਥੇ ਕੋ ਮੈਨੂੰ ਹਫਤਾ 'ਚ ਹੀ ਤੇ ਟ੍ਰੀਟਮੈਂਟ ਸਹੀ ਹੋਇਆ। ਬਹੁਤ ਪਿਆਰ ਨਾਲ ਕੀਤਾ ਇਹਨਾਂ ਨੇ ਤੇ ਮੈਂ ਸਹੀ ਹੋ ਗਈ।
ਹਾਂਜੀ ਮੈਮ, ਕੀ ਪ੍ਰੋਬਲਮ ਹੈ ਤੁਹਾਨੂੰ?
ਮੇਰੇ ਸਰਵਾਈਕਲ ਵੀ ਸੀ, ਪਲੱਸ ਮੇਰੇ ਥਾਇਰਾਇਡ ਵੀ ਸੀ।
ਤੇ ਇਹ ਪ੍ਰੋਬਲਮ ਕਿੰਨੇ ਸਮੇਂ ਤੋਂ ਹੈ ਤੁਹਾਨੂੰ?
ਕਾਫੀ ਦੇਰ ਹੋ ਗਈ ਸੀ।
ਤੇ ਕਿਤੇ ਬਾਹਰੋਂ ਵੀ ਟ੍ਰੀਟਮੈਂਟ ਕਰਵਾਇਆ?
ਕਾਫੀ ਜਗ੍ਹਾ ਤੋਂ ਕਰਵਾਇਆ।
ਕਿੱਥੋਂ ਕਿੱਥੋਂ ਟ੍ਰੀਟਮੈਂਟ ਕਰਵਾਇਆ?
ਕਾਫੀ ਜਗ੍ਹਾ ਤੋਂ ਕਰਵਾਇਆ, ਗੁਰੂ ਨਾਨਕ ਮਿਸ਼ਨ ਤੋਂ ਕਰਵਾਇਆ ਸੀ, ਫਿਰ ਨੌਵੀਂ ਪਾਤਸ਼ਾਹੀ ਮਾਡਲ ਟਾਊਨ ਤੋਂ।
ਤੇ ਫਰਕ ਨਹੀਂ ਲੱਗਾ?
ਨਹੀਂ।
ਕਿੰਨੇ ਸਾਲ ਹੋ ਗਏ ਸੀ ਬਾਹਰੋਂ ਟ੍ਰੀਟਮੈਂਟ ਕਰਵਾਉਂਦੇ?
ਕਾਫੀ ਟਾਈਮ ਹੋ ਗਿਆ ਸੀ।
ਤੇ ਇੱਥੇ ਆਂਦੇ ਕਿੰਨਾ ਸਮਾਂ ਹੋ ਗਿਆ?
ਇੱਥੇ ਆਂਦੇ ਮੈਨੂੰ ਹੋਈ ਗਏ ਕੋਈ, ਸਰਵਾਈਕਲ ਦਾ ਤੇ ਮੈਨੂੰ ਕਾਫੀ ਦੇਰ ਹੋ ਗਿਆ ਕਰਵਾਉਂਦਿਆਂ, ਤੇ ਥਾਇਰਾਇਡ ਦਾ ਵੀ।
ਤੇ ਕਿੰਨਾ ਕੀ ਜਿਹੜਾ ਆਰਾਮ ਹੈ ਜਿਹੜਾ ਬਾਹਰ ਨਾਲੋਂ ਜ਼ਿਆਦਾ ਇੱਥੇ ਲੱਗ ਗਿਆ ਤੁਹਾਨੂੰ?
ਬਹੁਤ ਫਰਕ ਹੈ ਮੈਨੂੰ ਤਾਂ। ਮੈਂ ਜਿੱਦਾਂ ਬੈਠੀ ਏਦਾਂ ਬੈਠੀ ਨਹੀਂ ਸੀ ਹੈਗੀ ਜਦੋਂ ਮੈਨੂੰ ਸਰਵਾਈਕਲ ਸੀ।
ਤੇ ਕਿੱਦਾਂ ਦਾ ਟ੍ਰੀਟਮੈਂਟ ਜਿਹੜਾ ਇੱਥੇ ਦਿੱਤਾ ਜਾਂਦਾ?
ਵਧੀਆ।
ਤੇ ਰੇਟਾਂ ਦਾ ਕਿੰਨਾ ਕੀ ਫਰਕ ਹੈ?
ਰੇਟ ਵੀ ਠੀਕ ਹੈ।
ਠੀਕ ਹੈ ਰੇਟ ਬਾਹਰ ਨਾਲੋਂ?
ਬਾਹਰ ਨਾਲੋਂ ਬਹੁਤ ਘੱਟ ਹੈ।
ਬਾਹਰ ਨਾਲੋਂ ਘੱਟ ਆ।
ਜਿੱਦਾਂ 200 ਰੁਪਏ ਪਰਚੀ ਹੈਗੀ ਬਾਹਰ, ਇੱਥੇ 20 ਰੁਪਏ ਪਰਚੀ ਹੈ।
ਜਿਹੜੇ ਲੋਕ ਨੇ, ਮਤਲਬ ਜਿਹੜੇ ਗਰੀਬ ਲੋਕ ਨੇ, ਪਰ ਮਜਬੂਰੀ ਦੇ ਖਾਤਰ, ਜਿਹੜਾ ਕਹਿੰਦੇ ਨਾ ਕਿ ਜਦੋਂ ਮਜਬੂਰੀ ਹੁੰਦੀ ਹੈ ਤੇ ਇਨਸਾਨ ਜਿਹੜਾ ਹੈ ਉਹ ਕਿਤੇ ਵੀ ਭੱਜਦਾ ਆਪਣੇ ਸਰੀਰ ਨੂੰ ਠੀਕ ਕਰਵਾਉਣ ਦੇ ਲਈ। ਤੇ ਜਦੋਂ ਇਨਸਾਨ ਮਤਲਬ ਪ੍ਰਾਈਵੇਟ ਹਸਪੀਟਲਾਂ 'ਚ ਜਾਂਦਾ, ਕਈਆਂ ਦੀ ਜੇਬ ਅਫੋਰਡ ਨਹੀਂ ਕਰਦੀ, ਪਰ ਮਜਬੂਰੀ ਨੂੰ ਜਾਂਦਾ ਆ, ਤੇ ਉਹਨਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਇੱਥੇ ਆਉਣ, ਵਧੀਆ ਹੈਗਾ ਸਭ ਤੋਂ।
ਜਿਹੜੇ ਬੱਚੇ ਨਹੀਂ ਮਤਲਬ ਦੇ ਸਕਦੇ, ਪੈਸੇ ਦੇ ਸਕਦੇ, ਇੱਥੇ ਫ੍ਰੀ ਵੀ ਹੁੰਦਾ।
क्या नाम है आपका?
परवीन।
तो क्या समस्या थी आपको?
मेरे पूरे बदन में दर्द है बहुत।
तो कितने समय से है ये दर्द?
एक हफ्ता हो गया, हफ्ता से ज़्यादा कुछ हो गया।
तो यहाँ के बारे में आपको किसने बताया?
यहाँ के बारे में हमारे गांव की एक लेडीज रहती है थी, यहाँ रहते हैं कोई, वही बताए वो हॉस्पिटल बहुत अच्छा है। तो मैंने काफ़ी दिन से, 2-3 महीनों से करा रहे हैं, ठीक है, अच्छा, अल्लाह का शुक्र है, काफ़ी बेहतर है यहाँ पर।
तो बाहर के रेटों से और यहाँ के रेटों में फ़र्क है?
हाँ, है फ़र्क काफ़ी।
तो जो आपने बताया कि आपके गांव की यहाँ पे औरत रहती थी, तो क्या वो भी यहाँ से ट्रीटमेंट करवा के?
हाँ, वो करवा के गई थी तो मुझे बताई थी, तो मैंने आई यहाँ।
अच्छा लगा यहाँ?
अच्छा लगा, सब लोग, सिस्टर, डॉक्टर सब बहुत प्यार से, हर चीज़ बहुत अच्छा लगता है यहाँ।
तो और लोगों को क्या मैसेज देना चाहते हो आप?
बस मुझे यहाँ से शिफा मिला, मैं सोचती हूँ ज़्यादा से ज़्यादा मैं मैसेज यहाँ के बारे में फैलाऊँ, काफ़ी लोग आए, माशाल्लाह अच्छा भी चले।
ਹਾਂਜੀ, ਕੀ ਨਾਮ ਹੈ ਤੁਹਾਡਾ?
मेरा नाम सीता है।
ਜੀ, ਕਿੱਥੋਂ ਆਉਂਦੇ ਹੋ?
मैं यही पास से ही आती हूँ, ज़्यादा दूर से नहीं आ रही।
जी, तो मैम, क्या प्रॉब्लम थी आपको?
यार, मेरे को ना एलर्जी हो रही थी। हाँ जी।
तो कितने टाइम से ये एलर्जी हो रही थी?
एलर्जी तो अभी 10 हफ्ते से हो रही है, तो 4-5 दिन हो गया मुझे दवाई लेते, थोड़ा आराम है।
तो यहाँ पे आपको अच्छा लगा? आपको किसने बताया था यहाँ के बारे में?
मेरी जिठानी आई थी पहले, उसके बाद मैं आई हूँ।
जेठानी को क्या प्रॉब्लम थी?
टाइफाइड था उनको, हाँ।
तो वो कितने टाइम से यहाँ से ठीक होकर गई थी?
मुश्किल से हफ्ता लगा था।
तो ठीक, बिल्कुल ठीक होकर चले गए?
हाँ जी।
तो फिर उन्होंने क्या बताया यहाँ के बारे में आपको?
नहीं, वो यही कह रहे थे कि जहाँ से मैं गई हूँ, मैं ठीक हुई हूँ, वहाँ चलते हैं। फिर मैं आई यहाँ पर।
तो कैसा लगा यहाँ पे आके आपको?
अच्छा लगा अभी तो।
तो अब एलर्जी में कितने परसेंट जो फ़र्क है आपको?
नहीं, एलर्जी तो मेरी ठीक हो गई है, बाकी ना एक फुंसी सी निकल गई, तो वो कह रहे हैं ना कि मतलब थोड़ा सा उसमें टाइम लगेगा। एलर्जी में तो टाइम लगता ही है।
तो आपको जब यहाँ पे आए हो और बाकी लोग जो हैं वो ट्रीटमेंट करवाते हैं, बाहर जाते हैं, काफ़ी ज़्यादा खर्चा भी होता है, आपको पता है बाकी हॉस्पिटल्स में, और उन लोगों को आप क्या मैसेज देना चाहते हो जो बाहर जाके अपना इलाज नहीं करवा सकते?
नहीं, मैं तो कहूँगी यहाँ अच्छा है, यहाँ पर पैसे भी कम ही लगते हैं। हाँ, स्टाफ भी अच्छा है।
हाँ जी आंटी, क्या समस्या आपको?
हमको तो टाइफाइड था, इन्फेक्शन था ब्लड में, तो बाहर से हम दवाई खा रहे हैं, हमको ठीक नहीं हो रहा। तब हम फिर यहाँ पर आए हैं, तो कम पैसे में हमको सब कुछ हो गया।
जी, तो आपको यहाँ के बारे में किसने बताया?
हम यहीं पास में रहते हैं।
अच्छा, पास में रहते हो, इतना यकीन था यहाँ से ठीक होकर जाओगे?
हाँ, अपना लड़की का हम कुछ दिन पहले भी ठीक कराए हैं, कम में हो गया। मेरी लड़की एक ही बार दवाई लिए, ठीक हो गई।
और दूसरी बार दवाई लेने का जरूरत नहीं?
जरूर। मेरे लड़का के भी कान में हुआ जख्म, वो भी ठीक हो गया। हम बस एक ही बार, वो भी ले गए थे।
उसने कितनी बार दवाई खाई थी? ਹਾਂਜੀ, ਕੀ ਨਾਮ ਹੈ ਮੈਡਮ ਤੁਹਾਡਾ?
ਮੇਰਾ ਨਾਮ ਸ਼ੀਬਾ ਹੈ।
ਤੇ ਮੈਮ, ਕੀ ਪ੍ਰੋਬਲਮ ਹੈ ਤੁਹਾਨੂੰ?
मेरे बैक पेन थी।
ਕਿੰਨੇ ਸਮੇਂ ਤੋਂ ਹੈ?
मुझे 1 वीक हो गया।
ਤੇ 1 ਵੀਕ ਤੋਂ ਤੁਸੀਂ ਇੱਥੇ ਆ ਰਹੇ ਹੋ?
हाँ जी।
ਤੇ ਤੁਹਾਨੂੰ ਇਹਦੇ ਬਾਰੇ ਕਿੰਨੇ ਦੱਸਿਆ, ਸ਼ਾਂਤੀ ਚੈਰੀਟੇਬਲ ਬਾਰੇ ਕਿੰਨੇ ਦੱਸਿਆ?
मेरी सास आते थे यहाँ पे, उन्होंने उनको हो गया है महीना आते हुए।
कितने समय हो गया उनको आते हुए? जी, तो उनको कितना आराम लग गया?
उनको काफ़ी आराम था, तभी मैं आई हूँ फिर।
जी, तो आपको कितना आराम लगा?
मुझे भी काफ़ी आराम है, फ़र्क है।
ਹਾਂਜੀ ਮੈਮ, ਤੁਹਾਨੂੰ ਜਿੱਦਾਂ ਆਰਾਮ ਲੱਗਾ ਹੈ, ਤੇ ਅੱਜ ਦੇ ਸਮੇਂ 'ਚ ਅਗਰ ਮੈਂ ਦਰਦਾਂ ਦੀ ਗੱਲ ਕਰਾਂ ਤਾਂ ਹਰ ਕਿਸੇ ਨੂੰ ਬਹੁਤ ਸਾਰੀਆਂ ਜਿਹੜੀਆਂ ਪ੍ਰੋਬਲਮਸ ਹੈਗੀਆਂ, ਜਿਵੇਂ ਗੋਡੇ ਦੀ ਪ੍ਰੋਬਲਮਸ ਹੋ ਗਈ, ਕਮਰ 'ਚ ਦਰਦ ਹੋ ਗਈ, ਸਰਵਾਈਕਲ ਦੀ ਸਮੱਸਿਆ ਬਹੁਤ ਸਾਰੇ ਲੋਕਾਂ ਨੂੰ, ਤੇ ਉਹਨਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
हाँ जी, यहाँ पे आओ, यहाँ पे बहुत अच्छा ट्रीटमेंट है और बहुत कम पैसों में है, बहुत अच्छा मिलता है ट्रीटमेंट।
ਹਾਂਜੀ ਮੈਮ, ਤੁਸੀਂ ਇੱਥੇ ਫਿਜ਼ੀਓਥੈਰੇਪੀ ਜਿਹੜੀ ਉਹ ਦਿੰਦੇ ਹੋ?
हाँ जी।
ਕੀ ਨਾਮ ਹੈ ਤੁਹਾਡਾ?
मेरा सपना शर्मा।
ਜੀ, ਤੇ ਕਿੰਨੇ ਸਾਲ ਦਾ ਐਕਸਪੀਰੀਅੰਸ ਹੈ ਤੁਹਾਡਾ?
मेरा 7 ईयर का।
ਜੀ, ਤੇ 7 ਈਅਰ ਦਾ ਇੱਥੇ ਦਾ ਹੀ ਐਕਸਪੀਰੀਅੰਸ ਹੈ?
नहीं, मैंने चैरिटेबल हॉस्पिटल्स में ही किया काम। बस बस्ती गुजा किया है, अनूप नगर किया है, छः में यहाँ पे 2 साल हो गए मुझे करते को काम।
ਇਹ ਕਿਹੜੀ ਜਿਹੜੀ ਤੁਸੀਂ ਥੈਰੇਪੀ ਜਿਹੜੀ ਹੈ ਇਹਨਾਂ ਨੂੰ ਦੇ ਰਹੇ ਹੋ?
ਮੈਨੂਅਲ ਥੈਰੇਪੀ ਹੈ ਇਹ।
ਇਹਦੇ ਨਾਲ ਕੀ ਫਰਕ ਹੁੰਦਾ ਹੈ? ਇਹਦੇ ਨਾਲ ਕੀ ਹੁੰਦਾ ਹੈ ਇਸ ਥੈਰੇਪੀ ਨਾਲ?
ਇਸ ਥੈਰੇਪੀ ਨਾਲ ਬੰਦੇ ਨੂੰ ਬਹੁਤ ਜਲਦੀ ਰਿਕਵਰੀ ਮਿਲਦੀ ਹੈ, ਕਿਉਂਕਿ ਜੋ ਪਲੇਟਸ ਵਗੈਰਾ ਪੈਂਦੀ, ਉਹਦੇ ਵਾਸਤੇ ਸਾਨੂੰ ਇਹ ਫਿਜ਼ੀਓਥੈਰੇਪੀ ਮੈਨੂਅਲ ਹੀ ਜ਼ਿਆਦਾ ਕਰਨੀ ਪੈਂਦੀ ਹੈ। ਹਾਂਜੀ।
ਤੇ ਮੈਮ, ਹੋਰ ਕਿਹੜੀ ਕਿਹੜੀ ਥੈਰੇਪੀ ਹੈ ਜਿਹੜੀ ਤੁਹਾਡੇ ਵੱਲੋਂ ਦਿੱਤੀ ਜਾਂਦੀ ਹੈ?
एक्यूप्रेशर करती हूँ मैं, फिजियोथेरेपी, कपिंग सेट, कपिंग करते हैं और ये एक्यूप्रेशर पॉइंट्स।
ਤੇ ਮੈਮ, ਰੋਜ਼ ਦੇ ਕਿੰਨੇ ਕੀ ਪੇਸ਼ੈਂਟ ਜਿਹੜੇ ਉਹ ਤੁਹਾਡੇ ਕੋਲ ਆ ਜਾਂਦੇ ਆ?
20-30 प्लस है, 30 तक है पेशेंट।
ਤੇ ਸਾਰੇ ਪੇਸ਼ੈਂਟ ਨੂੰ ਤੁਸੀਂ ਖੁਦ ਹੀ ਥੈਰੇਪੀ ਦਿੰਦੇ ਹੋ?
हाँ जी, मैं खुद।
ਕਿ ਹੋਰ ਵੀ ਸਟਾਫ ਹੈਗਾ ਤੁਹਾਡੇ ਨਾਲ?
स्टाफ सिर्फ वो असिस्टेंट है मेरी, वो उसने पेशेंट को फ्री करना, वैक्यूम करना, वाइब्रेट वगैरह वो फ्री करते हैं। पेशेंट को मैंने आप ही डील करना है, मैंने आप ही अटेंड करना है पेशेंट को।
ਤੇ ਕਿੰਨੇ ਕੀ ਪੇਸ਼ੈਂਟ ਜਿਹੜੇ ਇੱਥੋਂ ਠੀਕ ਹੋ ਕੇ ਗਏ ਨੇ?
मोस्टली गए हैं सर। मैम, सर्जरी वाले पेशेंट भी आए थे, जिनको सर्जरी बोल दी थी कि सर्जरी ही होगी, वो भी यहाँ से ठीक होके गए हैं।
ਤੇ ਕਿੱਦਾਂ ਦਾ ਲੱਗਦਾ ਜਦੋਂ ਤੁਸੀਂ ਪੇਸ਼ੈਂਟ ਨੂੰ ਠੀਕ ਪੇਸ਼ੈਂਟ ਆ ਕੇ thanks ਕਰਕੇ ਜਾਂਦੇ?
बहुत अच्छा लगता है, बहुत अच्छा। सर, मैम, यहाँ पे तो हमारे पास मिठाइयाँ तक आई हैं कि पेशेंट जो ठीक होके गए हैं, कि अच्छा लगता है कि हाँ, हमसे कोई ठीक होके गया। कोई बच्चा है, 1 साल का बच्चा आया था, वो भी यहाँ से ठीक होके गया था। तो हमें ब्लेसिंग मिलती है, हमें वो मेन है बस।
ਤੇ ਮੈਮ, ਇੱਥੇ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਜਿਹੜੀ ਥੈਰੇਪੀ ਦਿੱਤੀ ਜਾਂਦੀ ਹੈ?
ਮੈਂ 9:30 ਵਜੇ ਆਉਂਦੀ ਹਾਂ, 2 ਵਜੇ ਕਈ ਵਾਰੀ ਪੇਸ਼ੈਂਟ ਹੁੰਦੇ ਆ, 2:30 ਵੀ ਵੱਜ ਜਾਂਦੇ ਆ, 3 ਵੀ ਵੱਜ ਜਾਂਦੇ ਆ, ਕੋਈ ਟਾਈਮ ਦਾ ਨਹੀਂ ਹੈ। ਸ਼ਾਮੀ ਫਿਰ 5 ਵਜੇ ਆਉਂਦੇ ਆ, ਫਿਰ 8, 8:30, 9 ਵੱਜ ਜਾਂਦੇ, ਕੋਈ ਉਹ ਨਹੀਂ ਹੈ ਕਿ ਪੇਸ਼ੈਂਟ ਦੇਖ ਕੇ ਜਾਣੇ ਆ। ਅੱਧਾ ਪੌਣਾ ਘੰਟਾ ਇੱਕ ਪੇਸ਼ੈਂਟ ਨੂੰ ਚਾਹੀਦਾ ਹੀ ਚਾਹੀਦਾ ਹੈ।
ਤੇ ਅਗਰ ਇੱਕ ਪੇਸ਼ੈਂਟ ਨੂੰ ਤੁਸੀਂ ਅੱਧਾ ਪੌਣਾ ਘੰਟਾ ਲਗਾਉਂਦੇ ਹੋ, ਤੁਸੀਂ ਕਹਿ ਰਹੇ ਹੋ ਕਿ ਕਾਫੀ ਜ਼ਿਆਦਾ, ਮਤਲਬ ਡੇਲੀ ਦੇ 20 ਤੋਂ 25 ਪੇਸ਼ੈਂਟ ਜਿਹੜੇ
वही हमारा टाइम से ओवर ही होता है। हमारा वैसे टाइम यहाँ पे 9:30 से 2 बजे के, हमारा 2:30 भी बज जाते, 3 भी बज जाते, कि पेशेंट को ये नहीं कि अगर हमारा टाइम हो गया तो हम पेशेंट को फहा बढ़ के जाएं या जल्दी चले जाएं, नहीं, पेशेंट को प्रॉपर ट्रीटमेंट दे के ही जाना है।
ਤੇ ਹਾਂਜੀ ਭਾਜੀ, ਤੁਹਾਡੀ ਥੈਰੇਪੀ ਕਰ ਰਹੇ ਸੀ ਤੇ ਕਿੰਨੇ ਸਮੇਂ ਤੋਂ ਤੁਹਾਨੂੰ ਇਹ ਸਮੱਸਿਆ ਹੈ?
ਮੈਨੂੰ ਹੋ ਗਏ 2 ਕੁ ਮਹੀਨੇ। ਮੇਰੇ ਨਾ ਹੱਡੀ ਟੁੱਟ ਗਈ ਸੀ ਬਾਜੂ ਦੀ, ਪਲਸਤਰ ਲੱਗਾ ਸੀ। ਉਸ ਤੋਂ ਬਾਅਦ ਡਾਕਟਰ ਨੇ ਕਿਹਾ ਥੈਰੇਪੀ ਕਰਵਾਉਣੀ ਹੈ ਤੇ ਮੈਂ ਥੈਰੇਪੀ ਕਰਵਾ ਰਿਹਾ।
ਜੀ, ਤੇ ਇੱਥੇ ਤੁਹਾਨੂੰ ਕਿੰਨੇ ਦੱਸਿਆ ਕਿ ਇੱਥੇ ਥੈਰੇਪੀ?
ਮੇਰੇ ਫਰੈਂਡ ਨੇ ਦੱਸਿਆ ਸੀ।
ਕਿ ਤੁਹਾਡੇ ਫਰੈਂਡ ਵੀ ਆਉਂਦੇ ਸੀ?
ਹਾਂਜੀ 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 ਜੀ ਹਾਂ।
ਉਹ ਠੀਕ ਹੋ ਕੇ ਗਏ?
ਤੇ ਕਿੰਨੇ ਸਮੇਂ ਹੋ ਗਿਆ ਤੁਹਾਨੂੰ ਇੱਥੇ ਆਂਦੇ?
ਮੈਨੂੰ 1 ਵੀਕ ਹੋ ਗਿਆ।
ਅੱਛਾ, 1 ਵੀਕ ਚ ਕਿੰਨਾ ਕੀ ਆਰਾਮ ਜਿਹੜਾ ਤੁਹਾਨੂੰ ਮਿਲਿਆ ਹੈ?
ਕਾਫੀ ਬੈਨੀਫਿਟ ਹੈ ਜੀ।
ਤੇ ਕਿਵੇਂ ਲੱਗਦਾ ਇੱਥੇ ਜਿਹੜੇ ਡਾਕਟਰ ਤੁਹਾਨੂੰ ਜਿਹੜਾ ਟ੍ਰੀਟਮੈਂਟ ਦਿੰਦੇ ਆ?
ਬੈਸਟ।
हाँ जी मैम, क्या नाम है आपका?
मेरा नाम नवनीत कौर है।
तो मैम, आपकी क्वालिफिकेशन क्या है?
I am BDS doctor.
जी, तो मैम, कितने साल का एक्सपीरियंस आपका?
I have more than 5 years of experience in this line.
जी, तो मैम, यहाँ पे आते हुए आपको कितना, मतलब यहाँ पे कितने साल हो गए?
1+ ईयर हो गया यहाँ पे काम करते हुए मुझे।
जी, और बाकी भी आपने काम किया, जैसे आपने बताया कि आपको 5 साल का एक्सपीरियंस है और यहाँ पे आपको 1.5 ईयर जो आप बता रहे हो, तो वहाँ की और यहाँ में क्या फ़र्क है?
देखो, जैसे हम प्राइवेट सेक्टर में जॉब करते हैं तो ऑब्वियस है वहाँ के चार्जेस जो है एज़ कम्पेयर टू यहाँ का बहुत ज़्यादा है, है ना? बट ट्रीटमेंट बिल्कुल सेम ही रहेगा, है ना? बट यहाँ पे चार्जेस आपको बहुत रीज़नेबल मिल जाएंगे, ट्रीटमेंट आपको बिल्कुल बाहर जैसा ही मिलेगा।
मैम, बहुत लोग होते हैं ना जो कहते हैं कि हाँ, ये कम रेट पे है, ऐसा ट्रीटमेंट नहीं मिलेगा हमें, यहाँ पे ऐसी मेडिसिन्स नहीं मिलेंगी। बहुत लोगों के माइंड में ये आती है ये चीज़ें, तो क्या वो लोगों को क्या करना चाहिए?
ऐसा कुछ नहीं है, यहाँ पे हम सिर्फ चैरिटी कर रहे हैं, इसलिए थोड़ा सा रेट हमने रीज़नेबल रखे हुए हैं, बट ट्रीटमेंट आपको बिल्कुल ही बाहर के जैसा ही मिलेगा। जैसे सामान सारा हमारे पास एडवांस टेक्निक्स हैं, लाइक हमारे पास एक्सरेज है जो यहीं पे आपको विद इन 5 मिनट्स में ही हो जाते हैं। प्रॉपर ट्रीटमेंट जो है वो आपको बिल्कुल बाहर के जैसा ही मिलेगा।
और मैम, जो यहाँ पे किसी पेशेंट ने आना हो यहाँ पे चेकअप करवाने के लिए, तो टाइमिंग क्या है यहाँ का?
टाइमिंग जो है यहाँ पे 9:30 से 2 बजे तक है और फिर शाम को 5 से 8 बजे तक।
जी।
हाँ।
तो मैम, जैसे कई बार होता है ना कि हाँ, हमें ओपीडी के लिए अलग से पर्ची कटवानी पड़ती है, डॉक्टर से मिलने के लिए कई बार अलग से पर्ची देनी पड़ती है, तो क्या मैम यहाँ पे भी वो फैसिलिटी है?
नहीं, यहाँ पे आपको बस बाहर एक स्लिप कटवानी है अपनी और आप सीधा फिर अंदर आ सकते हो। कोई ऐसा नहीं कि आपको दो तीन बार या बार बार स्लिप कटवानी है, एक्सरे के लिए आपको दोबारा स्लिप कटवानी है, ऐसा कुछ नहीं है।
ਹਾਂਜੀ ਮੈਮ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰੂਪ ਕੌਰ ਸੰਧੂ ਜੀ।
ਜੀ, ਤੇ ਮੈਮ, ਸ਼ਾਂਤੀ ਚੈਰੀਟੇਬਲ 'ਚ ਤੁਹਾਡਾ ਕੀ ਕੰਮ ਹੈ ਇੱਥੇ?
ਮੈਂ ਇੱਥੇ ਲੈਬ ਟੈਕਨੀਸ਼ੀਅਨ ਆ। ਮੈਂ ਪਿਛਲੇ 2 ਸਾਲ ਤੋਂ ਇੱਥੇ ਲਗਾਤਾਰ ਮੈਂ ਹੀ ਕੰਮ ਕਰ ਰਹੀ ਹਾਂ।
ਜੀ, ਤੇ ਮੈਮ, ਇੱਥੇ ਕਿਹੜੇ ਕਿਹੜੇ ਜਿਹੜੇ ਟੈਸਟ ਉਹ ਕੀਤੇ ਜਾਂਦੇ ਨੇ?
ਮੈਮ, ਇੱਥੇ ਹਰ ਇੱਕ ਤਰ੍ਹਾਂ ਦਾ ਟੈਸਟ ਕੀਤਾ ਜਾਂਦਾ, heart, kidney, liver, cell, typhoid, hormones related, ਹਰ ਇੱਕ ਤਰ੍ਹਾਂ ਦਾ ਇੱਥੇ ਟੈਸਟ ਅਵੇਲੇਬਲ ਹੈ ਔਰ ਬਾਹਰ ਦੇ ਰੇਟਾਂ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਇੱਥੇ ਆਪਾਂ ਸਾਰੇ ਟੈਸਟ ਕਰਦੇ ਆ ਜੀ।
ਤੇ ਮੈਮ, ਤੁਹਾਨੂੰ ਕਿੰਨੇ ਸਾਲ ਦਾ ਐਕਸਪੀਰੀਅੰਸ ਹੈ?
ਮੈਨੂੰ ਤਾਂ ਘੱਟੋ ਘੱਟ ਮੈਮ ਮੈਨੂੰ 9 ਸਾਲ ਹੋ ਗਏ ਨੇ ਇਸ ਪ੍ਰੋਫੈਸ਼ਨ ਦੇ ਵਿੱਚ। ਇਸ ਤੋਂ ਪਹਿਲਾਂ ਮੈਂ ਟੈਗੋਰ, ਕਰਨ ਹਸਪੀਟਲ, ਸਿਵਲ 'ਚ ਮੈਂ ਟ੍ਰੇਨਿੰਗ ਵੀ ਕੀਤੀ ਹੋਈ ਹੈ, ਹਾਂਜੀ।
ਮੈਮ, ਤੁਹਾਨੂੰ ਇੰਨੇ ਸਾਲਾਂ ਦਾ ਐਕਸਪੀਰੀਅੰਸ ਹੈ ਤੇ ਬਾਕੀ ਹਸਪੀਟਲਾਂ ਤੇ ਇੱਥੇ ਦੇ ਹਸਪੀਟਲਾਂ 'ਚ ਤੁਹਾਨੂੰ ਕੀ ਫਰਕ ਲੱਗਾ? ਕਿਉਂਕਿ ਤੁਸੀਂ ਦੱਸ ਰਹੇ ਹੋ ਇੱਥੇ 2-2.5 ਸਾਲ ਤੁਹਾਨੂੰ ਵੀ ਇੱਥੇ ਜੌਬ ਕਰਦੇ ਹੋ ਗਏ ਆ, ਤੇ ਮੈਮ, ਉਹਦੇ ਬਾਕੀ ਹਸਪੀਟਲਾਂ 'ਚ ਤੇ ਇੱਥੇ ਦੇ ਹਸਪੀਟਲ 'ਚ ਕੁਝ ਫਰਕ ਤੁਹਾਨੂੰ ਲੱਗਾ?
ਮੈਮ, ਬਾਕੀ ਹਸਪੀਟਲਾਂ ਨਾਲੋਂ ਸ਼ਾਂਤੀ ਚੈਰੀਟੇਬਲ ਡਿਸਪੈਂਸਰੀ ਦਾ ਤਾਂ ਜ਼ਮੀਨ ਆਸਮਾਨ ਦਾ ਫਰਕ ਕਹਿ ਸਕਦੇ ਹਾਂ ਆਪਾਂ। ਇੱਥੇ ਰੇਟਾਂ ਦਾ ਫਰਕ ਹੈ, ਇੱਥੇ ਜਨਰਲ ਵਾਰਡ ਦੇ ਹਰ ਇੱਕ ਕੰਮ ਦਾ ਫਰਕ ਹੈ। ਡਾਕਟਰ ਦੀ ਫੀਸ ਦੇਖ ਲਓ, 20 ਰੁਪਏ ਇੱਥੇ ਪਰਚੀ ਨੇ, ਮਤਲਬ ਬਹੁਤ ਹੀ ਜ਼ਿਆਦਾ ਘੱਟ ਰੇਟਾਂ 'ਤੇ ਇੱਥੇ ਕੰਮ ਹੁੰਦਾ ਹੈ ਔਰ ਪੇਸ਼ੈਂਟ ਜੇਕਰ ਬਿਲਕੁਲ ਅਫੋਰਡੇਬਲ ਨਾ ਵੀ ਹੋਵੇ ਤੇ ਇੱਥੇ ਦੇਖ ਕੇ ਡਾਕਟਰ ਉਹਨਾਂ ਨੂੰ ਫ੍ਰੀ ਮੈਡੀਸਨ ਵੀ ਦੇ ਦਈ ਹੈ, ਹਾਂਜੀ।
ਤੇ ਮੈਮ, ਇੱਥੇ ਮਤਲਬ ਅਗਰ ਕਿਹਾ ਜਾਵੇ ਤੇ ਜਿਹੜੇ ਲੋਕ ਜਿਹੜੇ ਨੇ ਅਫੋਰਡ ਨਹੀਂ ਕਰ ਸਕਦੇ ਤੇ ਉਹਨਾਂ ਦਾ ਫ੍ਰੀ ਟ੍ਰੀਟਮੈਂਟ ਵੀ ਇੱਥੇ ਕੀਤਾ ਜਾਂਦਾ?
ਜੀ ਜੀ, ਬਿਲਕੁਲ ਮੈਮ, ਜੇ ਕੋਈ ਅਫੋਰਡ ਨਹੀਂ ਕਰ ਸਕਦਾ, ਜਿਵੇਂ ਕੋਈ ਬਜ਼ੁਰਗ ਹੁੰਦੇ ਨੇ, ਕੋਈ ਆਪਣੇ ਬੱਚਿਆਂ ਦੇ ਨਾਲ ਨਹੀਂ ਰਹਿ ਰਹੇ ਨੇ, ਕੋਈ ਇਕੱਲੇ ਬਜ਼ੁਰਗ ਨੇ, ਦਿਹਾੜੀ ਦੱਪਾ ਕਰਦੇ ਨੇ, ਤੇ ਉਹਨਾਂ ਨੂੰ ਅਸੀਂ ਮਤਲਬ ਮੈਡੀਸਨ ਦੇ ਦਿੰਦੇ ਹਾਂ, ਹਾਂਜੀ।
ਤੇ ਅਸੀਂ ਤੁਹਾਨੂੰ ਇੱਥੇ ਜਿਹੜੇ ਐਕਸਪੀਰੀਅੰਸ ਡਾਕਟਰ ਨੇ ਉਹਨਾਂ ਦੇ ਨਾਲ ਵੀ ਤੁਹਾਨੂੰ ਰੂਬਰੂ ਕਰਵਾਉਂਦੇ ਆ ਤੇ ਉਹਨਾਂ ਕੋਲ ਜਾਣਦੇ ਆ ਕਿ ਉਹਨਾਂ ਨੂੰ ਕਿੰਨੇ ਸਾਲਾਂ ਦਾ ਐਕਸਪੀਰੀਅੰਸ ਹੈ ਤੇ ਕਿੰਨੇ ਸਾਲਾਂ ਤੋਂ ਉਹ ਇਸ ਲਾਈਨ ਦੇ ਵਿੱਚ ਜਿਹੜਾ ਹੈ ਆਪਣਾ ਐਕਸਪੀਰੀਅੰਸ ਜਿਹੜਾ ਆ, ਉਹਨਾਂ ਦੇ ਨਾਲ ਜਿਹੜਾ ਉਹਨਾਂ ਦਾ ਐਕਸਪੀਰੀਅੰਸ ਆ ਉਹਨਾਂ ਕੋਲੋਂ ਪੁੱਛਾਂਗੇ ਤੇ ਇੱਥੇ ਜਿਹੜੀਆਂ ਕਿਹੜੀਆਂ-ਕਿਹੜੀਆਂ ਸੁਵਿਧਾਵਾਂ ਦਿੱਤੀਆਂ ਜਾਂਦੀਆਂ ਤੇ ਕਿੰਨੇ ਘੱਟ ਰੇਟਾਂ ਤੇ ਜਿਹੜੀਆਂ ਸੁਵਿਧਾਵਾਂ ਦਿੱਤੀਆਂ ਜਾਂਦੀਆਂ ਤੇ ਅਸੀਂ ਤੁਹਾਨੂੰ ਉਹਨਾਂ ਦੇ ਨਾਲ ਰੂਬਰੂ ਕਰਵਾਉਂਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਮੈਮ ਤੁਹਾਡਾ?
Myself doctor Priyanka.
ਜੀ ਮੈਮ, ਕੀ ਕੁਆਲੀਫਿਕੇਸ਼ਨ ਹੈ ਤੁਹਾਡੀ?
ਮੈਂ BMS doctor ਹਾਂ।
ਜੀ, ਤੇ ਮੈਮ ਕਿੰਨੇ ਸਾਲਾਂ ਤੋਂ ਤੁਸੀਂ ਇਸ ਚੈਰੀਟੇਬਲ ਨਾਲ ਜੁੜੇ ਹੋਏ ਹੋ?
ਮੈਨੂੰ ਇਸ ਚੈਰੀਟੇਬਲ ਤੋਂ ਮੈਂ ਸਟਾਰਟਿੰਗ ਤੋਂ ਹੀ ਜੁੜੀ ਹੋਈ ਹਾਂ, ਕਮ ਸੇ ਕਮ 2-2.5 ਸਾਲ ਹੋ ਗਏ ਮੈਨੂੰ ਇਹਨਾਂ ਨਾਲ ਹੀ ਜੁੜੇ ਹੋਏ।
ਜੀ, ਤੇ ਮੈਮ ਕਿੱਦਾਂ ਦਾ ਐਕਸਪੀਰੀਅੰਸ ਹੈ ਤੁਹਾਡਾ ਚੈਰੀਟੇਬਲ ਦਾ?
ਬਹੁਤ ਹੀ ਵਧੀਆ ਐਕਸਪੀਰੀਅੰਸ ਹੈ, ਮਤਲਬ ਇੰਨਾ ਕੁ ਬਹੁਤ ਜ਼ਿਆਦਾ ਸੇਵਾ ਭਾਵਨਾ ਨਾਲ ਇੱਥੇ ਕੰਮ ਹੁੰਦੇ ਹੈ, ਠੀਕ ਹੈ, ਬਹੁਤ ਹੀ ਮਨ ਨੂੰ ਵੀ ਸੈਟਿਸਫੈਕਸ਼ਨ ਮਿਲਦੀ ਹੈ, ਪੇਸ਼ੈਂਟ ਵੀ ਹਰ ਤਰ੍ਹਾਂ ਦਾ ਸੈਟਿਸਫਾਈਡ ਹੋ ਕੇ ਜਾਂਦਾ।
ਜੀ ਮੈਮ, ਮੈਂ ਜਿਵੇਂ ਦੇਖ ਰਹੀ ਸੀ, ਮੈਂ ਜਿਵੇਂ ਵਿਜ਼ਿਟ ਕਰ ਰਹੀ ਸੀ ਤੇ ਉਹਦੇ ਵਿੱਚ ਦੇਖ ਰਹੀ ਸੀ ਕਿ ਹਰ ਤਰ੍ਹਾਂ ਦਾ ਇਲਾਜ ਇੱਕੋ ਹੀ ਛੱਤ ਥੱਲੇ।
ਹਾਂਜੀ। ਹਾਂਜੀ, ਹਰ ਤਰ੍ਹਾਂ ਦਾ ਬਿਲਕੁਲ ਸਾਰੀ ਫੈਸਿਲਿਟੀ ਅਵੇਲੇਬਲ ਹੈ, ਆਈਜ਼, ਡੈਂਟਲ, ਗਾਇਨੀ, ਫਿਜ਼ੀਓਥੈਰੇਪੀ, ਲੈਬ, ਹਰ ਤਰ੍ਹਾਂ ਦਾ, ਬਿਲਕੁਲ ਜਨਰਲ ਫਿਜ਼ੀਸ਼ੀਅਨ, ਸਭ ਕੁਝ ਅਵੇਲੇਬਲ ਹੈ।
ਜੀ ਮੈਮ, ਅਗਰ ਮੈਂ ਬਾਕੀ ਹਸਪੀਟਲਾਂ ਦੀ ਗੱਲ ਕਰਾਂ ਤੇ ਬਾਕੀ ਹਸਪੀਟਲਾਂ ਦੇ ਵਿੱਚ ਕਾਫੀ ਜ਼ਿਆਦਾ ਰੇਟ ਨੇ, ਹਰ ਚੀਜ਼ ਦਾ ਰੇਟ ਬਹੁਤ ਜ਼ਿਆਦਾ ਆ, ਤੇ ਇੱਥੇ ਕੀ ਬਰਾਬਰ ਦੇ ਰੇਟ ਨੇ ਹਸਪੀਟਲਾਂ ਦੇ ਕਿ ਉੱਪਰ ਰੇਟ ਨੇ ਕਿ ਘੱਟ ਰੇਟ ਨੇ?
ਹਾਂਜੀ। ਨਹੀਂ ਨਹੀਂ, ਬਿਲਕੁਲ ਵੀ ਨਹੀਂ। ਅਦਰ ਹੋਸਪਿਟਲਸ ਨਾਲੋਂ ਇੱਦੇ ਰੇਟ ਤੇ ਬਿਲਕੁਲ ਹੀ ਬਹੁਤ ਹੀ ਜ਼ਿਆਦਾ ਜੈਨੂਅਨ ਰੇਟ ਹੈ। ਜਿੱਦਾਂ ਸਾਡੇ ਪੇਸ਼ੈਂਟ ਇੱਥੇ IPD admit ਵੀ ਹੁੰਦੇ ਆ, ਅਦਰ ਹੋਸਪਿਟਲ 'ਚ ਬੈੱਡ ਚਾਰਜ 2000, 3000, 5000 'ਚ ਵੀ ਹੋਣਗੇ। ਸਾਡੇ ਬੈੱਡ ਚਾਰਜਿਸ ਬਿਲਕੁਲ ਹੀ ਨੋਰਮਲ ਰੇਂਜ 'ਚ ਹੈ। ਬੈੱਡ ਚਾਰਜਿਸ ਵਿੱਚ AC facility ਅਲੱਗ, 400-500 ਦੇ ਵਿੱਚ ਹੀ ਆਪਾਂ ਬਿਲਕੁਲ ਹੀ ਪੇਸ਼ੈਂਟ ਨੂੰ ਐਨ ਸੈਟਿਸਫਾਈਡ ਕਰ ਦਿੰਦੇ ਹਾਂ।
ਜੀ ਮੈਮ, ਜਿਵੇਂ ਤੁਸੀਂ ਦੱਸਿਆ ਏਸੀ ਦੀ ਫੈਸਿਲਿਟੀ ਹੈ, ਤੇ ਅਗਰ ਮੈਂ ਏਸੀ ਦੀ ਫੈਸਿਲਿਟੀ ਦੀ ਗੱਲ ਕਰਾਂ, ਅਸੀਂ ਕੋਈ ਵੱਡੇ ਹਸਪੀਟਲ 'ਚ ਜਾਂਦੇ ਹਾਂ ਤੇ ਅਗਰ ਅਸੀਂ ਏਸੀ ਵਾਲਾ ਰੂਮ ਖਰੀਦਦੇ ਹਾਂ ਤੇ ਸਾਨੂੰ ਅਲੱਗ ਤੋਂ ਜਿਹੜੇ ਚਾਰਜਿਸ ਆ ਉਹ ਦਿੱਤੇ ਜਾਂਦੇ ਆ, ਤੇ ਕੀ ਇੱਥੇ ਵੀ ਉਹ ਸੁਵਿਧਾ ਹੈਗੀ?
ਹਾਂਜੀ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਨਹੀਂ, ਬਿਲਕੁਲ ਵੀ ਨਹੀਂ। ਅਦਰ ਹੋਸਪਿਟਲ 'ਚ ਤੁਸੀਂ ਏਸੀ ਰੂਮ ਬੁਕਿੰਗ ਕਰੋਗੇ, 2500 ਰੁਪਈਆ ਅਲੱਗ ਉਹਦਾ ਚਾਰਜਿਸ ਐਡ ਕਰਨਗੇ, ਪਰ ਸਾਡੇ ਇੱਧਰ ਸ਼ਾਂਤੀ ਚੈਰੀਟੇਬਲ ਦੇ ਵਿੱਚ ਬਿਲਕੁਲ ਹੀ ਨਹੀਂ, ਉਸੇ ਹੀ ਰੇਟ ਵਿੱਚ ਏਸੀ ਫੈਸਿਲਿਟੀ ਵੀ ਅਵੇਲੇਬਲ ਹੈ ਪੇਸ਼ੈਂਟ ਨੂੰ।
ਜੀ, ਤੇ ਮੈਮ ਕਿੰਨੇ ਟਾਈਮ ਤੱਕ ਜਿਹੜਾ ਪੇਸ਼ੈਂਟ ਨੂੰ ਤੁਸੀਂ ਰਿਕਵਰ ਕਰਕੇ ਘਰ ਭੇਜ ਦਿੰਦੇ ਹੋ?
ਉਹ ਡਿਪੈਂਡ ਕਰਦਾ ਕਿ ਪੇਸ਼ੈਂਟ ਕਿਸ ਬਿਮਾਰੀ ਨਾਲ ਮੇਰੇ ਕੋਲ ਆਇਆ, ਠੀਕ ਹੈ। ਜੇ ਤਾਂ ਕੋਈ ਟਾਈਫਾਇਡ ਹੈ ਜਾਂ ਜਨਰਲ ਡਾਇਰੀਆ ਹੈ ਜਾਂ ਐਸੇ ਕੋਈ ਨੋਰਮਲ ਹੈ, ਤਾਂ ਵਿਦਇਨ 3 ਡੇਜ਼ 'ਚ ਪੇਸ਼ੈਂਟ ਬਿਲਕੁਲ ਹੀ ਨੋਰਮਲ ਹੋ ਕੇ ਆਪਣੇ ਘਰ ਜਾਏਗਾ। ਤੇ ਐਟ ਏ ਟਾਈਮ ਆਪਾਂ 3 ਤੋਂ 4 ਘੰਟੇ ਸਿਰਫ ਪੇਸ਼ੈਂਟ ਰੱਖਣੇ ਇੱਥੇ ਆਪਣੇ।
ਜੀ, ਤੇ ਮੈਮ ਜਿਹੜੇ ਤੁਹਾਡੀ ਇੱਥੇ ਬੈਠਣ ਦੀ ਜਿਹੜੇ ਕਿੰਨੇ ਟਾਈਮ ਤੱਕ ਤੁਸੀਂ ਇੱਥੇ ਬੈਠਦੇ ਹੋ?
ਹਾਂਜੀ। ਮੈਂ ਸਵੇਰੇ ਮਾਰਨਿੰਗ 9 ਤੋਂ 2 ਬੈਠਦੀ ਇੱਥੇ, ਸ਼ਾਮ ਨੂੰ ਈਵਨਿੰਗ 'ਚ 5 ਤੋਂ 8।
ਜੀ, ਤੇ ਮੈਮ, ਕਿੱਥੋਂ ਕਿੱਥੋਂ ਪੇਸ਼ੈਂਟ ਜਿਹੜੇ ਆਉਂਦੇ ਆ?
ਪੇਸ਼ੈਂਟ ਸਾਡੇ ਮੋਸਟਲੀ ਲੋਕਲ ਏਰੀਆ ਤੋਂ ਤਾਂ ਸਾਰੇ ਆ ਰਹੇ, ਜਿੱਦਾਂ ਅਵਤਾਰ ਨਗਰ ਹੋ ਗਿਆ, ਬਸਤੀ ਸ਼ੇਖ, ਬਸਤੀ 9, ਕਾਲਾ ਸਿੰਘਾ ਰੋਡ ਤੋਂ, ਮਕਸੂਦਾ ਤੋਂ, ਓਵਰਆਲ ਪੂਰੇ ਜਲੰਧਰ ਤੋਂ ਹੀ ਸਾਡੇ ਕੋਲ ਕਾਫੀ ਪੇਸ਼ੈਂਟ ਜੁੜੇ ਹੋਏ ਨੇ।
ਜੀ ਮੈਮ, ਜਿਵੇਂ ਤੁਸੀਂ ਦੱਸ ਰਹੇ ਹੋ ਕਿ 2 ਵਜੇ ਤੱਕ ਬੈਠਦੇ ਹੋ, ਕਿ ਉਸ ਤੋਂ ਬਾਅਦ ਇਹ ਚੈਰੀਟੇਬਲ ਜਿਹੜਾ ਆ ਉਹ ਬੰਦ ਕਰ ਦਿੱਤਾ ਜਾਂਦਾ ਕਿ ਫਿਰ 2 ਵਜੇ ਤੋਂ ਬਾਅਦ ਹੀ ਖੁੱਲਦਾ ਹੈ?
ਨਹੀਂ, 2 ਵਜੇ ਤੋਂ ਬਾਅਦ ਵੀ ਕੰਟੀਨਿਊ ਹੀ ਰਹਿੰਦਾ ਹੈ। ਉਸ ਤੋਂ ਬਾਅਦ ਮੇਰੀ ਇੱਥੇ, ਉਸ ਤੋਂ ਬਾਅਦ ਅੱਗੋਂ ਮੈਡਮ ਡਾਕਟਰ ਰੂਪ ਕੌਰ ਅੱਗੋਂ ਸੰਧੂ, ਉਹ ਥੋੜ੍ਹਾ ਕੰਟੀਨਿਊ ਕਰਦੇ ਆ ਸ਼ਾਮ ਤੱਕ।
ਤੇ ਮੈਮ, ਜਿਹੜੇ ਤੁਸੀਂ ਦੱਸ ਰਹੇ ਹੋ ਕਿ ਜਿਵੇਂ ਮੈਂ ਵਿਜ਼ਿਟ ਵੀ ਕੀਤਾ ਕਿ ਇੱਕੋ ਛੱਤ ਥੱਲੇ ਸਭ ਕੁਝ ਮਿਲ ਜਾਂਦਾ ਹੈ, ਤੇ ਕਿੰਨੇ ਤਰ੍ਹਾਂ ਦੇ ਡਾਕਟਰ ਜਿਹੜੇ ਨੇ ਇੱਥੇ ਹੈਗੇ ਨੇ?
ਡਾਕਟਰ ਡੈਂਟਿਸਟ ਵੀ ਸਾਡੇ ਕੋਲ ਦੋ ਅਵੇਲੇਬਲ ਹੈ ਇਸ ਟਾਈਮ, ਠੀਕ ਹੈ। ਇੱਕ ਆਈਜ਼ ਦੇ ਡਾਕਟਰ ਵੀ ਅਵੇਲੇਬਲ ਨੇ, ਫਿਜ਼ੀਓਥੈਰੇਪਿਸਟ ਦੇ ਅਵੇਲੇਬਲ ਨੇ, ਠੀਕ ਹੈ। ਜਨਰਲ ਗਾਇਨੀ 'ਚ ਮੈਂ, ਔਰ ਅਦਰ ਸਾਡੇ ਮੰਥਲੀ ਦੋ ਜਾਂ ਤਿੰਨ ਵਾਰੀ ਜਿਹੜੇ MBBS, MD doctor ਵੀ ਵਿਜ਼ਿਟ ਕਰਦੇ ਨੇ ਸਾਡੇ, ਚਾਹੇ ਕਾਰਡੀਓਲੋਜਿਸਟ ਹੈ, ਚਾਹੇ ਗਾਇਨੋਕੋਲੋਜਿਸਟ ਹੈ, ਠੀਕ ਹੈ, ਉਹ ਵੀ ਵਿਜ਼ਿਟ ਕਰਦੇ ਆ ਸਾਡੇ।
ਜੀ, ਤੇ ਮੈਮ, ਕੀ ਹਰ ਡਾਕਟਰ ਦਾ ਟਾਈਮਿੰਗ ਜਿਹੜਾ ਅਲੱਗ-ਅਲੱਗ ਹੈ ਕਿ ਇੱਕੋ ਹੀ ਟਾਈਮਿੰਗ ਆ?
ਮੋਸਟਲੀ ਜਿਹੜੇ ਮਾਰਨਿੰਗ ਈਵਨਿੰਗ ਟਾਈਮਿੰਗ ਹੈ ਉਹ ਸੇਮ ਹੈ ਸਾਰਿਆਂ ਦੇ। ਜਿਹੜੇ ਮੰਥਲੀ ਆਉਂਦੇ ਵਿਜ਼ਿਟ ਕਰਨ, ਉਹਨਾਂ ਦੇ ਟਾਈਮਿੰਗ ਸ਼ਡਿਊਲ ਅਲੱਗ ਹੈ ਥੋੜ੍ਹੇ।
ਜੀ, ਤੇ ਮੈਮ, ਜੇਕਰ ਕਿਸੇ ਨੂੰ ਐਮਰਜੈਂਸੀ ਆ ਜਾਵੇ, ਜਿਵੇਂ ਰਾਤ ਦੇ ਵਿੱਚ ਕਿਸੇ ਦੀ ਤਬੀਅਤ ਖਰਾਬ ਹੋ ਜਾਂਦੀ ਹੈ ਤਾਂ ਅਸੀਂ ਐਮਰਜੈਂਸੀ ਵੀ ਜਾਂਦੇ ਆ, ਤੇ ਕੀ ਇੱਥੇ ਐਮਰਜੈਂਸੀ ਦੀ ਸੁਵਿਧਾ ਵੀ ਹੈਗੀ ਹੈ?
ਹਾਂਜੀ, ਬਿਲਕੁਲ, ਇੱਦਾਂ ਦੀ ਕੋਈ ਗੱਲ ਨਹੀਂ। ਵੈਸੇ ਮੇਰਾ ਘਰ ਆਪਣੇ ਬਹੁਤ ਲੋਕਲ ਹੈ, ਜੇ ਐਮਰਜੈਂਸੀ ਪੇਸ਼ੈਂਟ ਆ ਵੀ ਜਾਣ ਤਾਂ ਆਪਾਂ ਉਸੇ ਟਾਈਮ ਹੀ ਇੱਥੇ ਆ ਜਾਂਦੇ ਹਾਂ।
ਕਿ ਜਿਵੇਂ ਕਿਸੇ ਪੇਸ਼ੈਂਟ ਦੀ ਤਬੀਅਤ ਰਾਤੀ 11 ਵਜੇ ਖਰਾਬ ਹੋ ਗਈ, 12 ਵਜੇ ਖਰਾਬ ਹੋ ਗਈ, ਤੇ ਉਸ ਵੇਲੇ ਜਿਵੇਂ ਤੁਸੀਂ 10 ਵਜੇ ਦੱਸਿਆ ਕਿ ਅਸੀਂ ਕਲੋਜ਼ ਕਰ ਦਿੰਦੇ ਹਾਂ, ਉਸ ਤੋਂ ਬਾਅਦ ਪੇਸ਼ੈਂਟ ਕੀ ਕਰਦਾ?
ਹਾਂਜੀ, ਇਹਦੇ ਤੇ ਵੀ ਆਪਾਂ ਕਾਫੀ ਮੀਟਿੰਗ 'ਚ ਵਿਚਾਰ ਵਿਮਰਸ਼ ਦਾ ਆਪਾਂ ਆਪਣੇ ਓਨਰ ਨਾਲ ਵੀ ਕੀਤਾ। ਕਾਫੀ ਪੇਸ਼ੈਂਟਸ ਨੇ ਮੈਨੂੰ ਆ ਕੇ ਕਿਹਾ ਹੋਇਆ ਕਿ ਆਪਾਂ ਰਾਤੀ ਸਾਨੂੰ ਬਾਹਰ ਜਾਣੇ ਪੈਂਦਾ, ਉਹਦੇ ਅਕੋਰਡਿੰਗ ਆਪਾਂ ਅੱਗੋਂ ਨਾਈਟ ਵੀ ਸ਼ੁਰੂ ਕਰਨੇ ਜਾ ਰਹੇ ਹਾਂ, 24 ਆਵਰ ਹੀ ਓਪਨ ਰਹੇਗਾ।
ਜੀ ਮੈਮ, ਜਿਵੇਂ ਨਾਈਟ ਦੇ ਵਿੱਚ ਸ਼ੁਰੂ ਕਰਨਾ ਹੈ ਤੇ ਨਾਈਟ ਦੇ ਵਿੱਚ ਕਾਫੀ ਜ਼ਿਆਦਾ ਫੀਸ ਹੁੰਦੀ ਹੈ, ਕਹਿੰਦੇ ਨਾ ਐਮਰਜੈਂਸੀ ਮਿਲਣ ਦੇ ਲਈ ਡਾਕਟਰ ਨੂੰ ਫੀਸ ਹੁੰਦੀ ਹੈ, ਤੇ ਕੀ ਇੱਥੇ ਉਹ ਫੀਸ ਵਧਾਈ ਜਾਏਗੀ ਕਿ ਉਹੀ ਰੇਟ ਤੇ ਜਿਹੜਾ ਹੈ ਐਮਰਜੈਂਸੀ ਚੈੱਕ ਕੀਤਾ ਜਾਏਗਾ?
ਨਹੀਂ, ਬਿਲਕੁਲ ਉਹੀ ਰੇਟ ਤੇ ਹੀ ਐਮਰਜੈਂਸੀ ਵੀ ਪੇਸ਼ੈਂਟ ਨੂੰ ਚੈੱਕ ਕੀਤਾ ਜਾਏਗਾ। ਪੈਸੇ ਦੇ ਰਿਲੇਟਡ ਕੋਈ ਵੀ ਪੇਸ਼ੈਂਟ ਨੂੰ ਕਦੀ ਵੀ ਕੋਈ ਵੀ ਇਸ਼ੂ ਨਹੀਂ ਆਏਗਾ ਇੱਥੇ।
ਸੋ ਅਸੀਂ ਤੁਹਾਨੂੰ ਪੂਰਾ ਸ਼ਾਂਤੀ ਚੈਰੀਟੇਬਲ ਜਿਹੜਾ ਆ ਹਸਪੀਟਲ ਜਿਹੜਾ ਉਹ ਘੁਮਾਇਆ, ਤੇ ਇਸ ਹਸਪੀਟਲ ਦੇ ਵਿੱਚ ਇੱਕ ਖਾਸੀਅਤ ਹੈ ਕਿ ਇੱਕੋ ਹੀ ਛੱਤ ਥੱਲੇ ਹਰ ਤਰ੍ਹਾਂ ਦਾ ਜਿਹੜਾ ਟ੍ਰੀਟਮੈਂਟ ਉਹ ਦਿੱਤਾ ਜਾਂਦਾ ਆ। ਪਰ ਇਹਦੇ ਪਿੱਛੇ ਕਿਹੜੀ ਸ਼ਖਸੀਅਤ ਹੈ, ਉਹਨਾਂ ਦੇ ਦਿਮਾਗ ਦੇ ਵਿੱਚ ਕਿਵੇਂ ਆਇਆ ਕਿ ਇਹ ਚੈਰੀਟੇਬਲ ਜਿਹੜਾ ਉਹ ਸਟਾਰਟ ਕੀਤਾ ਜਾਵੇ ਤੇ ਇੰਨੇ ਘੱਟ ਰੇਟਾਂ ਦੇ ਵਿੱਚ ਇੱਥੇ ਜਿਹੜਾ ਟ੍ਰੀਟਮੈਂਟ ਕਰ ਰਹੇ ਨੇ ਤੇ ਉਹ ਕਿਵੇਂ ਇਹ ਸਾਰੀਆਂ ਚੀਜ਼ਾਂ ਮੈਨੇਜ ਕਰਦੇ ਨੇ ਤੇ ਉਹਨਾਂ ਦੇ ਇਸ ਇਹ ਚੈਰੀਟੇਬਲ ਨੂੰ ਖੋਲ੍ਹਣ ਦਾ ਰਾਜ ਕੀ ਹੈ, ਉਹ ਵੀ ਉਹਨਾਂ ਦੇ ਕੋਲੋਂ ਜਾਣਦੇ ਆ ਤੇ ਅਸੀਂ ਤੁਹਾਨੂੰ ਉਹਨਾਂ ਦੇ ਨਾਲ ਰੂਬਰੂ ਕਰਵਾਉਂਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ, ਸਭ ਤੋਂ ਪਹਿਲੇ ਜਿਹੜੇ ਦਰਸ਼ਕ ਤੁਹਾਨੂੰ ਦੇਖ ਰਹੇ ਨੇ, ਉਹ ਤੁਹਾਡਾ ਨਾਮ ਜਾਣਨਾ ਚਾਹੁੰਦੇ ਨੇ।
ਮੇਰਾ ਨਾਮ ਸ਼ਿਵ ਭਗਤ ਜੀ।
ਜੀ, ਤੇ ਸ਼ਿਵ ਭਗਤ ਜੀ, ਸਭ ਤੋਂ ਪਹਿਲੇ ਤੁਸੀਂ ਜਿਹੜੇ ਇੱਥੇ ਦੇ ਓਨਰ ਹੋ, ਤੇ ਪਹਿਲੇ ਤੁਹਾਡੇ ਮਾਈਂਡ ਦੇ ਵਿੱਚ, ਦਿਮਾਗ ਦੇ ਵਿੱਚ ਕਿਵੇਂ ਆਇਆ ਕਿ ਇੱਕ ਇਹੋ ਜਿਹਾ ਮਤਲਬ ਚੈਰੀਟੇਬਲ ਜਿਹੜਾ ਖੋਲ੍ਹਿਆ ਜਾਏ, ਜਿਹੜਾ ਇੰਨੇ ਘੱਟ ਰੇਟਾਂ ਤੇ ਜਿਹੜਾ ਇਲਾਜ ਕਰ ਰਿਹਾ?
ਮੈਂ ਸਭ ਤੋਂ ਪਹਿਲਾਂ ਧੰਨਵਾਦੀ ਹਾਂ Breaking today News ਦਾ, ਜਿਨ੍ਹਾਂ ਨੇ ਬਹੁਤ ਆਪਣਾ ਕੀਮਤੀ ਟਾਈਮ ਕੱਢ ਕੇ ਸ਼ਾਂਤੀ ਚੈਰੀਟੇਬਲ ਡਿਸਪੈਂਸਰੀ ਦੇ ਵਿੱਚ ਆ ਕੇ ਅੱਜ ਸਰਵੇ ਕਰ ਰਹੇ ਆ।
ਜੀ, ਤੇ ਕਿਵੇਂ ਤੁਹਾਡੇ ਦਿਮਾਗ ਦੇ ਵਿੱਚ ਕਿਵੇਂ ਆਇਆ ਕਿ ਮਤਲਬ ਇਹ ਚੈਰੀਟੇਬਲ ਜਿਹੜਾ ਖੋਲ੍ਹਿਆ ਜਾਵੇ?
ਮੈਡਮ, ਮੈਂ ਸ਼ੁਰੂ ਤੋਂ ਹੀ ਸੇਵਾ ਭਾਵਨਾ ਨਾਲ ਜੁੜਿਆ ਮੰਦਰਾਂ ਨਾਲ।
ਸੇਵਾ ਭਾਵਨਾ ਕਰਦਾ ਰਿਹਾ। ਮੈਂ 10 ਸਾਲ ਪਹਿਲਾਂ ਸ਼ਿਵ ਮੰਦਰ ਸੰਤ ਨਗਰ ਦੀ ਸੇਵਾ ਕੀਤੀ ਹੈ। ਉੱਥੇ ਮੈਂ ਚੈਰਿਟੀ ਕਰਦਾ ਰਿਹਾ, ਕੈਂਪ ਬਹੁਤ ਲਾਉਂਦਾ ਰਿਹਾ ਮੈਂ। ਮੇਰੇ ਉਦੋਂ ਤੋਂ ਦਿਮਾਗ ਦੇ ਵਿੱਚ ਆਪਾਂ ਇੱਕ ਚੈਰਿਟੀ ਖੋਲ੍ਹਣੀ ਹੈ, ਡਿਸਪੈਂਸਰੀ ਖੋਲ੍ਹਣੀ ਹੈ। ਹੁਣ ਮੈਂ ਇਹਨੂੰ ਰੈਗੂਲਰ ਕਰਦਾ ਰਿਹਾ, ਜਗ੍ਹਾ ਲੱਭਦਾ ਰਿਹਾ, ਕਾਫੀ ਜਗ੍ਹਾ ਮੈਂ ਦੇਖੀਆਂ, ਮੈਨੂੰ ਕੋਈ ਸਮਝ ਨਹੀਂ ਲੱਗੀ। ਫਿਰ ਆਹ ਲਾਸਟ ਵਾਰ ਅਸੀਂ ਆਪਾਂ ਇੱਕ 13 ਮਰਲੇ ਜਗ੍ਹਾ ਲਈ, ਇਹਨੂੰ ਡਿਸਪੈਂਸਰੀ ਰੂਪ ਵਿੱਚ ਬਣਾਇਆ, ਫੁੱਲ ਏਸੀ ਬਣਾਈ ਹੈ। ਉਹ 'ਚ ਆਪਾਂ ਹੌਲੀ ਹੌਲੀ ਸਾਰੇ ਡਾਕਟਰ ਆਪਾਂ ਪ੍ਰੋਵਾਈਡ ਕੀਤੇ ਆ ਔਰ ਇਹਨੂੰ ਚਲਾ ਰਹੇ ਆਪਾਂ।
ਸਰ, ਪਹਿਲੇ ਤੁਸੀਂ ਇਹ ਸਾਰੀਆਂ ਚੀਜ਼ਾਂ ਮੈਨੇਜ ਕਿਵੇਂ ਕਰਦੇ ਹੋ? ਕਿਉਂਕਿ ਬਹੁਤ ਸਾਰੇ ਖਰਚੇ ਵੀ ਹੁੰਦੇ ਨੇ ਤੇ ਇੰਨੇ ਘੱਟ ਰੇਟਾਂ ਤੇ ਟ੍ਰੀਟਮੈਂਟ ਵੀ ਜਿਹੜਾ ਤੁਸੀਂ ਦੇ ਰਹੇ ਹੋ।
ਬਸ ਇਹ ਗੁਰੂ ਮਹਾਰਾਜ ਕਰੀ ਜਾਂਦਾ ਪਿਆ ਜੀ, ਇੱਕ ਉਹੀ ਕਰੀ ਜਾਂਦਾ ਪਿਆ, ਮੈਨੂੰ ਆਪ ਨਹੀਂ ਸਮਝ ਆ ਗਈ। ਇਹ ਤਾਂ ਸੇਵਾ ਭਾਵਨਾ ਲੱਗੇ ਆ। ਜਿਹੜਾ ਕੋਈ ਪੇਸ਼ੈਂਟ ਆਉਂਦਾ ਹੈ, ਜੇ ਕੋਈ ਨਹੀਂ ਪੈਸੇ, ਉਹਨੂੰ ਵੀ ਦਵਾਈ ਦੇ ਦਿੰਦੀ ਹੈ। ਬਾਕੀ ਜੇ ਬਾਹਰ 2000 ਰੇਟ ਆ ਸਾਡੇ ਟੈਸਟਾਂ ਦਾ, ਆਪਾਂ 1000 500 ਦੇ ਕਰ ਦਈਦੇ ਆ। ਜੇ ਬਾਹਰ 1000 ਦੇ, ਅਸੀਂ 500 ਦੇ ਕਰ ਦਈਦੇ ਆ। ਜੇ 2000 ਦੇ, 1000 ਦੇ ਕਰ ਦਈਦੇ ਆ। ਸਾਨੂੰ ਨਹੀਂ ਪਤਾ ਲੱਗਦਾ ਕਿੱਦਾਂ ਕੰਮ ਹੋ ਰਿਹਾ, ਇਹ ਰੱਬ ਹੀ ਕਰੀ ਜਾਂਦਾ ਪਿਆ।
ਜੀ, ਤੇ ਤੁਸੀਂ ਨਾਮ ਰੱਖਿਆ ਸ਼ਾਂਤੀ ਚੈਰੀਟੇਬਲ ਤੇ ਬਹੁਤ ਸਾਰੇ ਨਾਮ ਨੇ, ਤੇ ਤੁਹਾਡੇ ਦਿਮਾਗ ਦੇ ਵਿੱਚ ਇਹੀ ਨਾਮ ਕਿੱਦਾਂ ਆਇਆ?
ਇਹ ਮੇਰੀ ਮੰਮੀ ਦਾ ਨਾਂ ਹੈ। ਮੈਂ ਆਪਣੀ ਮਾਤਾ ਜੀ ਦੇ ਨਾਂ ਦੇ ਉੱਪਰ ਸਾਡੀ ਮੇਰੀ ਇੱਕ ਸੁਸਾਇਟੀ ਹੈ, ਸ਼ਾਂਤੀ ਚੈਰੀਟੇਬਲ ਸੁਸਾਇਟੀ, ਆਪਾਂ ਉਹਨਾਂ ਦੇ ਨਾਂ ਦੇ ਉੱਪਰ ਹੀ ਆਪਾਂ ਚੈਰਿਟੀ ਕਰਦੇ ਹਾਂ।
ਤੇ ਕੀ ਤੁਹਾਡਾ ਸਿਰਫ ਇਹੀ ਕੰਮ ਹੈ, ਚੈਰੀਟੇਬਲ ਦੇ ਕੰਮ ਹੈ, ਹੋਰ ਵੀ ਬਹੁਤ?
ਨਹੀਂ, ਮੇਰਾ ਇੱਕ ਸਪੋਰਟਸ ਦਾ ਕੰਮ ਆ, ਕੱਪੜੇ ਦਾ ਕੰਮ ਆ ਮੇਰਾ, ਇੱਥੇ ਦਾ ਕੰਮ।
ਤੇ ਇਹਨੂੰ ਜਿਹੜਾ ਇਹ ਚੈਰੀਟੇਬਲ ਨੂੰ ਤੁਸੀਂ ਕਿੰਨਾ ਸਮੇਂ ਜਿਹੜਾ ਹੈ ਆਪਣਾ ਦਿੰਦੇ ਹੋ?
ਮੈਂ 1 ਤੋਂ 2 ਇੱਥੇ ਹੁੰਨਾ, ਸ਼ਾਮੀ ਮੈਂ 7 ਤੋਂ 8 ਤੋਂ 2 ਘੰਟੇ ਦਿੰਦਾ ਮੈਂ।
ਜੀ, ਤੇ ਕਿਵੇਂ ਲੋਕਾਂ ਦਾ ਪਿਆਰ ਜਿਹੜਾ ਕਿਵੇਂ ਮਿਲਦਾ ਹੈ?
ਬਹੁਤ ਵਧੀਆ ਜੀ। ਇੱਥੇ ਸਾਡੇ ਕੋਲ ਹਰ ਤਰ੍ਹਾਂ ਡਾਕਟਰ ਹੈ, general, dental, eyes, physiotherapy, gynae, ਸਾਡੇ ਅੰਦਰ ਲੈਬੋਰਟਰੀ ਵੀ ਹੈਗੀ ਹੈ। ਅਸੀਂ ਬਹੁਤ ਹੀ ਘੱਟ ਰੇਟਾਂ ਦੇ ਉੱਪਰ ਆਪਾਂ ਹਰ ਇੱਕ ਦਾ ਇਲਾਜ ਕਰ ਰਹੇ ਹਾਂ ਸੇਵਾ ਭਾਵਨਾ। ਉਹ ਜਿਹੜੇ ਸਾਡੇ ਡਾਕਟਰ ਹੈ, ਉਹ ਵੀ ਬੜੀ ਸੇਵਾ ਭਾਵਨਾ ਕੰਮ ਕਰਦੇ ਆ। ਉਹ 95% ਲੋਕ ਠੀਕ ਹੋ ਕੇ ਜਾ ਰਹੇ ਆ। ਜਿਹੜੇ ਵੀ ਆਉਂਦੇ ਆ ਲੋਕ, ਗਾਂਹ ਤੋਂ ਗਾਂਹ ਲੋਕਾਂ ਨੂੰ ਐਡਵਾਈਜ਼ ਕਰਦੇ ਆ ਵੀ ਉੱਥੇ ਜਾਓ, ਸ਼ਾਂਤੀ ਚੈਰੀਟੇਬਲ, ਗਲੀ ਨੰਬਰ 13 ਵਿੱਚ ਜਾਓ ਤੇ ਇਲਾਜ ਹੁੰਦਾ, ਬਹੁਤ ਵਧੀਆ ਹੋ ਰਿਹਾ।
ਜੀ, ਤੇ ਕਹਿੰਦੇ ਆ ਨਾ ਕਿ ਕਿਸੇ ਚੀਜ਼ ਨੂੰ ਚਲਾਉਣ ਦੇ ਲਈ ਪਿੱਛੇ ਸਹਾਰੇ ਦੀ ਬਹੁਤ ਵੱਡੀ ਇੱਕ ਜ਼ਰੂਰਤ ਹੁੰਦੀ ਹੈ, ਤੇ ਤੁਹਾਨੂੰ ਕਿਹਨੇ ਸਪੋਰਟ ਜਿਹੜਾ ਹੈ ਉਹ ਕੀਤਾ ਸੀਗਾ?
ਸਪੋਰਟ ਬਹੁਤ ਹੈ ਜੀ, ਕਿਹਦਾ ਕਿਹਦਾ ਨਾਂ ਲਈਏ, ਬਹੁਤ ਬੰਦੇ ਹੈਗੇ ਆ, ਬਹੁਤ ਆਪਣੇ ਸੇਵਾਦਾਰ ਹੈਗੇ ਜਿਹੜੇ ਆਪਾਂ ਨੂੰ ਸੇਵਾ ਕਰੀ ਜਾ ਰਹੇ ਆ। ਕੋਈ ਤਨ ਦੇ ਕਰਦਾ, ਕੋਈ ਮਨ ਦੇ, ਕੋਈ ਹਰ ਕੋਈ ਸੇਵਾ ਕਰ ਰਿਹਾ। ਸਾਡੇ ਡਾਕਟਰ ਬਹੁਤ ਹੀ ਘੱਟ ਰੇਟਾਂ ਉੱਪਰ ਕੰਮ ਕਰੀ ਜਾ ਰਹੇ। ਡਾਕਟਰ ਜਿਹੜੇ ਜਿੰਨੇ ਵੀ ਹੈਗੇ ਸਾਡੇ, ਬਹੁਤ ਸੇਵਾ ਆਪਣਾ ਕੰਮ ਕਰਦੇ ਪਏ ਆ।
ਜੀ, ਤੇ ਪਰਿਵਾਰ ਦਾ ਸਪੋਰਟ ਕਿਵੇਂ ਦਾ ਹੈ?
ਪਰਿਵਾਰ ਸਾਰਾ ਨਾਲ ਹੈ ਮੇਰੇ ਜੀ, ਭਰਾ ਮੇਰੇ, ਭਰਜਾਈਆਂ ਸਾਰੇ ਨਾਲ ਹੈ।
ਤੇ ਜਿਹੜਾ ਤੁਸੀਂ ਆਪਣਾ ਕੀਮਤੀ ਸਮਾਂ ਜਿਹੜਾ ਇੱਥੇ ਵੀ ਦਿੰਦੇ ਹੋ, ਤੇ ਹੁਣ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਪਰ ਹਜੇ ਇੱਥੇ ਉਹ ਸੁਵਿਧਾ ਨਹੀਂ ਹੈਗੀ ਕਿ ਜਿਹੜੀ ਐਮਰਜੈਂਸੀ ਦੀ ਜਿਹੜੀ ਰਾਤ ਦੀ ਸੁਵਿਧਾ ਨਹੀਂ ਹੁੰਦੀ, ਤੇ ਉਹ ਕਿੰਨੇ ਸਮੇਂ ਬਾਅਦ ਜਿਹੜੀ ਤੁਸੀਂ ਸਟਾਰਟ ਕਰ ਰਹੇ ਹੋ?
ਸਾਡੀ ਕਮੇਟੀ ਨਾਲ ਮੀਟਿੰਗ ਹੁੰਦੀ ਰਹਿੰਦੀ ਹੈ। ਉਹ ਲਗਭਗ ਬਹੁਤ ਹੀ ਜਲਦੀ ਆਪਾਂ 24 ਕਰ ਰਹੇ ਹਾਂ। ਆਪਾਂ ਹੁਣ ਸਵੇਰੇ 9 ਤੋਂ ਲੈ ਕੇ ਸ਼ਾਮ 8 ਵਜੇ ਤੱਕ ਰੈਗੂਲਰ ਚੱਲਦਾ ਹੈ। ਹੁਣ ਅਸੀਂ ਜਲਦੀ ਕਰ ਰਹੇ ਹਾਂ, ਲੋਕਾਂ ਦੀ ਡਿਮਾਂਡ ਵੀ ਹੈਗੀ ਵੀ ਰਾਤ ਨੂੰ ਸਾਨੂੰ ਐਮਰਜੈਂਸੀ ਚਾਹੀਦੀ ਇੱਥੇ, ਔਰ ਬਾਹਰ ਬਹੁਤ ਹੀ ਪ੍ਰਾਈਵੇਟ ਮਹਿੰਗੇ ਆ ਹੋਸਪਿਟਲ, ਇੱਥੇ ਬਹੁਤ ਘੱਟ ਰੇਟਾਂ ਦੇ ਉੱਪਰ ਮੰਗ ਰਹੇ ਆ ਸੁਵਿਧਾ। ਅਸੀਂ ਕਰਨ ਜਾ ਰਹੇ ਹਾਂ, ਬਹੁਤ ਜਲਦੀ ਕਰ ਰਹੇ ਹਾਂ ਆਪਾਂ।
ਤੇ ਇੱਥੇ ਚੈਰੀਟੇਬਲ ਖੁੱਲਣ ਦਾ ਟਾਈਮਿੰਗ ਜਿਹੜਾ ਉਹ ਕੀ ਹੈ?
ਸਵੇਰੇ 9 ਤੋਂ ਲੈ ਕੇ ਸ਼ਾਮ 8 ਵਜੇ ਤੱਕ ਰੈਗੂਲਰ ਚੱਲਦਾ ਜੀ।
ਜੀ, ਤੇ ਜੇਕਰ 8 ਵਜੇ ਤੋਂ ਜ਼ਿਆਦਾ ਪੇਸ਼ੈਂਟ ਇੱਥੇ ਬੈਠ ਜਾਣ ਫਿਰ?
ਨਹੀਂ, 1 ਘੰਟਾ ਆਪਾਂ ਵੱਧ ਲਾ ਲਈਦਾ, ਕੋਈ ਨਹੀਂ। ਮੈਡਮਾਂ ਸਾਡੀਆਂ ਸਾਰੇ ਵੀ ਸਾਡੇ ਨਾਲ ਕੋਆਪਰੇਟ ਕਰਦੇ, ਡਾਕਟਰ ਸਾਰੇ। ਆਪਾਂ 8 ਦੇ 9 ਵਜੇ 10 ਮਿੰਟ ਤੱਕ ਹੀ ਬੈਠੇ ਰਹਿੰਦੇ, ਕੋਈ ਗੱਲ ਨਹੀਂ।
ਤੇ ਜੇਕਰ ਤੁਹਾਡੇ ਇੱਥੇ ਕਿਸੇ ਨੇ ਵਿਜ਼ਿਟ ਕਰਨਾ ਹੋਵੇ, ਜੇ ਤੁਹਾਨੂੰ ਮਿਲਣਾ ਹੋਵੇ, ਜੇ ਕੋਈ ਜਿਵੇਂ ਅਸੀਂ ਦੇਖਦੇ ਹਾਂ ਕਿ ਬਹੁਤ ਮਹਿੰਗਾ ਟ੍ਰੀਟਮੈਂਟ ਹੈ, ਤੇ ਜੇਕਰ ਸਾਡੇ ਦਰਸ਼ਕ ਜਿਹੜੇ ਤੁਹਾਨੂੰ ਦੇਖ ਰਹੇ ਨੇ ਤੇ ਜੇਕਰ ਉਹ ਵੀ ਆਉਣਾ ਚਾਹੁੰਦੇ ਨੇ ਤੁਹਾਡੇ ਕੋਲ, ਤੇ ਇੱਥੇ ਦਾ ਐਡਰੈਸ ਕੀ ਹੈ?
ਸ਼ਾਂਤੀ ਚੈਰੀਟੇਬਲ ਡਿਸਪੈਂਸਰੀ, ਗਲੀ ਨੰਬਰ 13, ਅਵਤਾਰ ਨਗਰ, ਬਸਤੀ ਸ਼ੇਖ, ਜਲੰਧਰ।
ਜੀ, ਤੇ ਇੱਕ ਵਾਰ ਜਿਹੜਾ ਆਪਣਾ ਮੋਬਾਈਲ ਨੰਬਰ ਵੀ ਜਿਹੜਾ ਉਹਦਾ।
98768 56290।
ਜੀ, ਤੇ ਬਾਕੀ ਲੋਕਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ?
ਮੈਂ ਸਾਰੇ ਹੀ ਜਲੰਧਰ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਸ਼ਾਂਤੀ ਚੈਰੀਟੇਬਲ ਡਿਸਪੈਂਸਰੀ ਜਾ ਕੇ ਬਹੁਤ ਹੀ ਘੱਟ ਰੇਟਾਂ ਉੱਪਰ ਵਧੀਆ ਇਲਾਜ ਕਰਾ ਕੇ ਜਾਓ। ਮੇਰੀ ਇਹੀ ਤਮੰਨਾ ਹੈ, ਕਿਉਂਕਿ ਇਹ ਸਾਰਾ ਹੀ ਆਪਾਂ ਸੇਵਾ ਭਾਵਨਾ ਨਾਲ ਕਰ ਰਹੇ ਹਾਂ। ਕੋਈ ਇੱਥੇ ਪੈਸੇ ਕਮਾਉਣ ਵਾਲੀ ਗੱਲ ਨਹੀਂ, ਸਿਰਫ ਸੇਵਾ ਹੀ ਸੇਵਾ ਹੈ।
ਸੋ ਇਹ ਸੀ ਸ਼ਾਂਤੀ ਚੈਰੀਟੇਬਲ, ਜਿੱਥੇ ਕਿ ਇੱਕੋ ਛੱਤ ਦੇ ਥੱਲੇ ਹਰ ਤਰ੍ਹਾਂ ਦਾ ਇਲਾਜ ਜਿਹੜਾ ਹੈ ਉਹ ਕੀਤਾ ਜਾਂਦਾ ਹੈ, ਚਾਹੇ ਕੋਈ ਛੋਟਾ ਹੋਵੇ, ਚਾਹੇ ਕੋਈ ਵੱਡਾ ਹੋਵੇ। ਇੱਥੇ ਤੱਕ ਕਿ ਖੂਨ ਟੈਸਟ ਵੀ ਜਿਹੜੇ ਨੇ ਇੱਥੇ ਕੀਤੇ ਜਾਂਦੇ ਨੇ, ਉਹ ਵੀ ਬਹੁਤ ਘੱਟ ਰੇਟਾਂ ਦੇ ਉੱਤੇ। ਤੇ ਜੇਕਰ ਤੁਸੀਂ ਵੀ ਆਪਣਾ ਟ੍ਰੀਟਮੈਂਟ ਕਰਵਾਉਣਾ ਚਾਹੁੰਦੇ ਹੋ ਆਪਣੇ ਘੱਟ ਰੇਟਾਂ ਤੇ, ਕਿ ਜੇਕਰ ਤੁਸੀਂ ਕਿਸੇ ਹੋਸਪਿਟਲਾਂ ਦੇ ਵਿੱਚ ਜਾ ਜਾ ਕੇ ਥੱਕ ਚੁੱਕੇ ਹੋ, ਤੁਹਾਡਾ ਇਲਾਜ ਜਿਹੜਾ ਹੈ ਤੁਸੀਂ ਠੀਕ ਨਹੀਂ ਹੋ ਪਾ ਰਹੇ, ਤੇ ਇੱਕ ਵਾਰ ਇੱਥੇ ਆ ਕੇ ਵਿਜ਼ਿਟ ਜ਼ਰੂਰ ਕਰੋ। ਦਿੱਤੇ ਹੋਏ ਸਕਰੀਨ ਦੇ ਨੰਬਰਾਂ ਤੇ ਤੁਸੀਂ ਫੋਨ ਕਰ ਸਕਦੇ ਹੋ ਤੇ ਆਪਣਾ ਜਿਹੜਾ ਆ ਟ੍ਰੀਟਮੈਂਟ ਜਿਹੜਾ ਇੱਥੋਂ ਕਰਵਾ ਸਕਦੇ ਹੋ। ਬਾਕੀ ਸਾਡੇ ਨਾਲ ਜੁੜੇ ਰਹਿਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।